ਕੁੱਤੇ ਨਾਲ ਹੋਇਆ ਮੈਨੂੰ ਲੱਗਦਾ, ਬਚਾਉਣ ਬਚਾਉਣ ਲੱਗੇ ਵੱਜ ਗਿਆ ਲੱਗ।
ਜੀ ਸਰ, ਇੱਕ ਜੋ ਹਾਦਸਾ ਹੋਇਆ ਇਹਦੇ ਬਾਰੇ ਤੁਸੀਂ?
ਮੈਂ ਇੱਥੇ ਬਾਹਰ ਸੜਕ ਤੇ ਖਲੋਤਾ ਸੀ ਤੇ ਬੁਲਟ ਮੋਟਰਸਾਈਕਲ ਇੱਧਰੋਂ ਜਾ ਰਿਹਾ ਸੀ, ਉੱਧਰੋਂ ਆ ਰਿਹਾ ਸੀ ਇੱਕ ਸਪਲੈਂਡਰ ਮੋਟਰਸਾਈਕਲ, ਜਿਹੜਾ ਕਿ ਇੱਥੋਂ ਨਾਪ ਦਾ ਕੁਛ ਟਰੈਕਟਰ ਦਾ ਸਮਾਨ ਲੈ ਕੇ ਜਾ ਰਿਹਾ ਸੀ। ਯਕਦਮ ਇੱਕਦਮ ਕੁੱਤਾ ਅੱਗੇ ਆ ਗਿਆ, ਉਹਨਾਂ ਦੇ ਵਿੱਚ ਮੋਟਰਸਾਈਕਲ ਆਊਟ ਆਫ ਕੰਟਰੋਲ ਹੋ ਕੇ ਇੱਕ ਦੂਜੇ ਦੇ ਵਿੱਚ ਵੱਜ ਗਏ। ਜਦੋਂ ਕਿ ਅਸੀਂ ਸਾਰੇ ਭੱਜ ਕੇ ਗਏ ਆ ਮੌਕੇ ਤੇ, ਮੁੰਡਿਆਂ ਨੂੰ ਅਸੀਂ ਚੁੱਕ ਕੇ ਇੱਥੇ ਲੈ ਆਏ ਡਾਕਟਰਾਂ ਕੋਲ। ਇੱਕ ਡਾਕਟਰ ਦੇ ਕੋਲ ਹੁੰਦੇ ਇੱਕ ਡੈਥ ਹੋ ਗਈ ਤੇ ਦੋ ਨੂੰ, ਇੱਕ ਨੂੰ ਪੱਟੀ ਹਸਪੀਟਲ ਲੈ ਗਏ ਸਰਕਾਰੀ, ਇੱਕ ਨੂੰ ਉਹਦੇ ਵਾਰਸ ਆਏ ਸੀ, ਲੈ ਗਏ ਆ। ਜਿਹੜਾ ਕਿ ਦੱਸਣ ਦੇ ਮੁਤਾਬਕ ਇਹ ਪਤਾ ਲੱਗਾ ਵਾ, ਇੱਕ ਤਾਂ ਹੈਗਾ ਜਿਹਦੀ ਡੈਥ ਹੋ ਗਈ ਆ, ਇਹ ਮਰਾਣੇ ਤੋਂ ਆ ਮੁੰਡਾ, ਤੇ ਇੱਕ ਜਿਹੜਾ ਪੱਟੀ ਲਗਾਇਆ ਉਹ ਆ ਨੱਥੂਪੁਰ ਆ ਗੰਡੀਵਿੰਡ ਦਾ ਮੁੰਡਾ, ਇੱਕ ਜੌਨੇਕੇ ਦਾ ਮੁੰਡਾ ਜਿਹੜਾ ਕਿ ਆਪਦੇ ਟਰੈਕਟਰ ਦਾ ਕੰਮ ਕਰਾ ਰਿਹਾ ਸੀ।
ਜੀ ਸਰ, ਇਹ ਕੀ ਵਾਰਦਾਤ ਹੋਈ ਹੈ?
ਇਹ ਤਾਂ 5:30 ਦਾ ਟਾਈਮ ਸੀ ਤੇ ਇੱਕ ਮੋਟਰਸਾਈਕਲ ਆਉਣ ਡਿਆ ਸੀ ਭਿੱਖੀਵਿੰਡ ਵਾਲੀ ਸਾਈਡ ਤੋਂ ਹਰੀਕੇ। ਤੇ ਇੱਕ ਮੋਟਰਸਾਈਕਲ ਇਧਰੋਂ ਹਰੀਕੇ ਵਾਲੀ ਸਾਈਡ ਤੋਂ ਭਿੱਖੀਵਿੰਡ ਨੂੰ ਜਾਣ ਡਿਆ ਸੀ। ਅੱਗੇ ਅਚਾਨਕ ਕੁੱਤਾ ਆ ਗਿਆ ਤੇ ਦੋਵੇਂ ਮੋਟਰਸਾਈਕਲ ਇੱਕ ਦੂਜੇ ਦੇ ਵਿੱਚ ਵੱਜੇ। ਇੱਕ ਮੋਟਰਸਾਈਕਲ ਤੇ ਦੋ ਮੁੰਡੇ ਸੀ ਬੁਲਟ ਤੇ, ਇੱਕ ਸਪਲੈਂਡਰ ਮੋਟਰਸਾਈਕਲ ਤੇ ਇੱਕ ਮੁੰਡਾ, ਤੇ ਉਹ ਦੋ ਮੁੰਡੇ ਜ਼ਿਆਦਾ ਸੀਰੀਅਸ ਤੇ ਇੱਕ ਦੀ ਡੈਥ ਹੋ ਗਈ।
ਤਿੰਨ ਵਿਅਕਤੀ ਸੀਗੇ?
ਹਾਂਜੀ, ਤਿੰਨ ਮੁੰਡੇ ਸੀ। ਨੌਜਵਾਨ ਮੁੰਡੇ ਸੀ 17 18 ਸਾਲ ਦੇ।
ਇੱਕ ਦੀ ਡੈਥ ਹੋ ਗਈ?
ਹਾਂਜੀ, ਇੱਕ ਦੀ ਡੈਥ ਹੋ ਗਈ।
ਦੂਜਿਆਂ ਨੂੰ ਹਸਪੀਟਲ?
ਦੂਸਰੇ ਹਸਪੀਟਲ ਪਹੁੰਚਾ ਦਿੱਤਾ।
ਠੀਕ ਹੈ ਜੀ। ਸਰ, ਇਹ ਕੀ ਵਾਰਦਾਤ ਹੋਈ ਹੈ?
ਇਹ ਤਾਂ 5:30 ਦਾ ਟਾਈਮ ਸੀ ਤੇ ਇੱਕ ਮੋਟਰਸਾਈਕਲ ਆਉਣ ਡਿਆ ਸੀ ਭਿੱਖੀਵਿੰਡ ਵਾਲੀ ਸਾਈਡ ਤੋਂ ਹਰੀਕੇ। ਤੇ ਇੱਕ ਮੋਟਰਸਾਈਕਲ ਇਧਰੋਂ ਹਰੀਕੇ ਵਾਲੀ ਸਾਈਡ ਤੋਂ ਭਿੱਖੀਵਿੰਡ ਨੂੰ ਜਾਣ ਡਿਆ ਸੀ। ਅੱਗੇ ਅਚਾਨਕ ਕੁੱਤਾ ਆ ਗਿਆ ਤੇ ਦੋਵੇਂ ਮੋਟਰਸਾਈਕਲ ਇੱਕ ਦੂਜੇ ਦੇ ਵਿੱਚ ਵੱਜੇ। ਇੱਕ ਮੋਟਰਸਾਈਕਲ ਤੇ ਦੋ ਮੁੰਡੇ ਸੀ ਬੁਲਟ ਤੇ, ਇੱਕ ਸਪਲੈਂਡਰ ਮੋਟਰਸਾਈਕਲ ਤੇ ਇੱਕ ਮੁੰਡਾ, ਤੇ ਉਹ ਦੋ ਮੁੰਡੇ ਜ਼ਿਆਦਾ ਸੀਰੀਅਸ ਤੇ ਇੱਕ ਦੀ ਡੈਥ ਹੋ ਗਈ।
ਤਿੰਨ ਵਿਅਕਤੀ ਸੀਗੇ?
ਹਾਂਜੀ, ਤਿੰਨ ਮੁੰਡੇ ਸੀ। ਨੌਜਵਾਨ ਮੁੰਡੇ ਸੀ 17 18 ਸਾਲ ਦੇ।
ਇੱਕ ਦੀ ਡੈਥ ਹੋ ਗਈ?
ਹਾਂਜੀ, ਇੱਕ ਦੀ ਡੈਥ ਹੋ ਗਈ।
ਦੂਜਿਆਂ ਨੂੰ ਹਸਪੀਟਲ?
ਦੂਸਰੇ ਹਸਪੀਟਲ ਪਹੁੰਚਾ ਦਿੱਤਾ।
ਠੀਕ ਹੈ।